ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Fazilka 24। ਅੱਜ ਪੂਰੇ ਪੰਜਾਬ ਵਿੱਚ ਪਾਰਲੀਮੈਂਟ ਇਲੈਕਸ਼ਨ ਹੋ ਰਹੇ ਨੇ। ਸੇਰ ਸਿੰਘ ਘੁਬਾਇਆ ਜਲਾਲਾਬਾਦ ਹਲਕੇ ਦੇ ਪਿੰਡ ਜੋਧਾ ਭੈਣੀ, ਫੱਤੂਵਾਲਾ, ਹਜ਼ਾਰਾ ਰਾਮ ਸਿੰਘ ਵਾਲਾ ਪਹੁੰਚੇ, ਜੋ ਕਿ ਆਪਣੇ ਪੋਲਿੰਗ ਏਜੰਟਾਂ ਨਾਲ ਗੱਲਬਾਤ ਕੀਤੀ। ਉਹਨਾਂ ਦੱਸਿਆ ਕਿ ਪੂਰੇ ਫਿਰੋਜ਼ਪੁਰ ਜ਼ਿਲ੍ਹੇ ਵਿੱਚ ਇਲੈਕਸ਼ਨ ਸ਼ਾਂਤਮਈ ਢੰਗ ਨਾਲ ਚੱਲ ਰਿਹਾ ਹੈ ਔਰ ਬਿਲਕੁਲ ਸ਼ਾਂਤਮਈ ਢੰਗ ਨਾਲ ਲੋਕ ਵੋਟ ਪਾ ਰਹੇ ਹਨ। ਸੋ ਆਪਣੇ ਪੋਲਿੰਗ ਏਜੰਟਾਂ ਨਾਲ ਸੇਰ ਸਿੰਘ ਘੁਬਾਇਆ ਗੱਲਬਾਤ ਕੀਤੀ ਔਰ ਹੋਰ ਵੀ ਪਿੰਡ ਦੇ ਲੋਕਾਂ ਨਾਲ ਸੇਰ ਸਿੰਘ ਘੁਬਾਇਆ ਨੇ ਗੱਲਬਾਤ ਕੀਤੀ।
ਨਹੀਂ ਤਾਂ ਮੋਦੀ ਲੈ ਜਾਊਗਾ ਆਪਾਂ ਨੂੰ। ਰਹਿੰਦੀ ਜਿਹੜੀ ਉਹ ਵੀ ਪਾਓ।
ਹਜ਼ਾਰਾਂ ਤਾਂ ਜਾਵਣ ਨਹੀਂ ਦਿੰਦੇ।
ਨਹੀਂ, ਸਾਰੇ ਵਧੀਆ, ਸਾਰੇ ਵਧੀਆ, ਕਿਤੇ ਵੀ ਕੋਈ ਹੈ ਨਹੀਂ। ਵੋਟ ਇਹਨਾਂ ਦੇ ਅੱਧੇ ਨਾਲੋਂ ਜ਼ਿਆਦਾ ਪੋਲਿੰਗ ਬੂਥ ਹੀ ਹੈ ਨਹੀਂ, ਏਜੰਟ ਹੀ ਹੈ ਨਹੀਂ ਇਹਨਾਂ ਦੇ। ਹਾਂ, ਇੱਥੇ ਵੀ ਹੈ। ਕੋਈ ਹੈ ਨਹੀਂ।
ਹੁਣ ਤਾਂ ਬਾਬੇ ਬਣ ਗਏ।
ਜੇ ਰਹਿੰਦੀ ਵੋਟ ਨਾ।
ਉਹਨਾਂ ਦਾ ਮਾਹੌਲ ਕੀ ਚੱਲ ਰਿਹਾ ਜੀ?
ਮਾਹੌਲ ਤਾਂ ਵਧੀਆ ਚੱਲ ਰਿਹਾ ਜੀ।
ਅੱਛਾ, ਕਿਹਦਾ ਪਲੜਾ ਭਾਰੀ ਜ਼ਿਆਦਾ ਜੀ?
ਬਸ ਕਾਂਗਰਸ।
ਅੱਛਾ ਜੀ।
ਦੂਜੇ ਤਾਂ ਐਵੇਂ ਬਸ ਲੋਕ ਵਿਖਾਵਾ ਹੀ ਹੈ।
ਠੀਕ ਹੈ।
ਹਾਂਜੀ।
ਸਾਰੇ ਪਿੰਡਾਂ ਦੇ ਬਹੁਤ ਵਧੀਆ ਰਿਸਪੌਂਸ ਹੈ ਤੇ ਬੜੇ ਉਤਸ਼ਾਹ ਦੇ ਨਾਲ ਲੋਕ ਜਿਹੜੀ ਵੋਟਾਂ ਕਾਂਗਰਸ ਪਾਰਟੀ ਨੂੰ ਪਾ ਰਹੇ ਤੇ ਬਹੁਤ ਵੱਡੀ ਜਿੱਤ ਜਿਹੜੀ ਹੈ ਉਹ ਫਿਰੋਜ਼ਪੁਰ ਪਾਰਲੀਮੈਂਟ ਹਲਕੇ ਤੋਂ ਹੋਈ। ਆ ਇੱਥੇ ਜਿਹੜੇ ਇਹਨਾਂ ਦੇ ਗਲਤ ਫੇਕ ਆਈਡੀਆਂ ਪਾ ਕੇ ਕੋਈ ਕਿਸੇ ਦੇ ਉਹ ਕੋਸ਼ਿਸ਼ ਕਰ ਲੈ, ਇਹਨਾਂ ਦੀ ਜ਼ਮਾਨਤ ਜ਼ਬਤ ਹੋਏਗੀ। ਅੱਧੇ ਤੋਂ ਜ਼ਿਆਦਾ ਪੋਲਿੰਗ ਬੂਥਾਂ ਤੇ ਇਹਨਾਂ ਦੇ ਏਜੰਟ ਹੀ ਹੈ ਨਹੀਂ।
ਜੀ।
ਇਹਨਾਂ ਦਾ ਕੋਈ ਆਦਮੀ ਹੈ ਨਹੀਂ। ਇਹ ਫੇਕ ਜਿਹੜੀਆਂ ਪਵਾ ਕੇ ਕਦੇ ਰਾਹੁਲ ਗਾਂਧੀ ਜੀ ਦੇ ਵੱਲੋਂ, ਕਦੇ ਹੰਸਾ ਸਿੰਘ ਕਾਮਰੇਡ ਵੱਲੋਂ, ਕਦੇ ਰਾਜਾ ਵੜਿੰਗ ਵੱਲੋਂ, ਕਦੇ ਚੰਨੀ ਵੱਲੋਂ ਵੀ ਉਹ ਇਸ ਤਰ੍ਹਾਂ ਦੇ ਗਲਤ ਆਈਡੀਆ ਪਾ ਕੇ ਗੁੰਮਰਾਹ ਕਰਦੇ ਵੋਟਾਂ ਨੂੰ।
ਸਰ, ਕਿਹੜੀ ਪਾਰਟੀ ਕਰ ਰਹੀ ਹੈ ਜੀ?
ਇਹ ਆਪ ਪਾਰਟੀ, ਆਮ ਆਦਮੀ ਪਾਰਟੀ। ਤੇ ਕਿਉਂਕਿ ਵੋਟ ਇਹਨਾਂ ਦੇ ਨਾਲ ਕੋਈ ਹੈ ਨਹੀਂ, ਇਹ ਹੁਣ ਇਹ ਕਮਲੇ ਹੋਏ ਫਿਰਦੇ ਆ ਵੀ ਕਿਸੇ ਨਾ ਕਿਸੇ ਤਰ੍ਹਾਂ ਲੋਕਾਂ ਨੂੰ ਗੁੰਮਰਾਹ ਕਰਕੇ ਅਸੀਂ ਵੋਟਾਂ ਪਾਈਏ, ਪਰ ਕਿਸੇ ਨੇ ਇਹਨਾਂ ਨੂੰ ਵੋਟ ਨਹੀਂ ਪਾਉਣੀ।
ਸਰ, ਫਿਰੋਜ਼ਪੁਰ ਜ਼ਿਲ੍ਹੇ 'ਚ ਸ਼ਾਂਤਮਈ ਢੰਗ ਨਾਲ ਹੋ ਰਿਹਾ ਜੀ?
ਬਿਲਕੁਲ ਐਨ ਸ਼ਾਂਤਮਈ ਢੰਗ ਨਾਲ ਇਲੈਕਸ਼ਨ ਹੋ ਰਿਹਾ ਹੈ। ਇੱਕਾ ਦੁੱਕਾ, ਇੱਕ ਅੱਧੀ ਥਾਂ ਤੇ ਅਕਾਲੀਆਂ ਨੇ ਜਿਹੜਾ ਉਹਨੇ ਕਬਜ਼ਾ ਕੀਤਾ ਸੀ, ਉਹਨਾਂ ਤੇ ਪਰਚਾ ਹੋ ਗਿਆ।
ਤੇ ਸਰ, ਕਿਹੜੇ ਬੂਥ ਤੇ ਕਬਜ਼ਾ ਕੀਤਾ ਸੀ?
ਇਹ ਅਲੀ ਕੇ ਪਿੰਡ ਹੈ ਗੁਰੂ ਸਾਹਿਬ, ਤੇ ਉਹਨਾਂ ਦੇ ਪਰਚਾ ਹੋ ਗਿਆ। ਤੇ ਹੋਰ ਜਿੱਥੇ ਕਰਨਗੇ ਤਾਂ ਪ੍ਰਸ਼ਾਸਨ ਜਿਹੜਾ ਠੀਕ ਕੰਮ ਕਰ ਰਿਹਾ ਤੇ ਸਹੀ ਇਲੈਕਸ਼ਨ ਹੋ ਰਿਹਾ।